ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਸੋ ਪਹੁੰਚ ਚੁੱਕੇ ਆ ਨਾਭੇ ਸ਼ੂਟ ਤੇ। ਸੋ ਲੱਗੇ ਆ ਮੇਕਅਪ ਕਰਾਉਣ। ਹਜੇ ਰਵਿੰਦਰ ਮੈਮ ਲੁਧਿਆਣੇ ਤੋਂ, ਤੁਹਾਡੀ ਆਪਣੀ Kuldeep Dosanjh ਤੇ ਸੁੱਖੀ ਮੇਕਅਪ ਆਰਟਿਸਟ, ਅਸੀਂ ਤਿੰਨੋਂ ਪਹੁੰਚੇ ਆ। ਹੋਰ ਕੋਈ ਵੀ ਆਰਟਿਸਟ ਨਹੀਂ ਪਹੁੰਚਿਆ, ਪਹੁੰਚਣ ਵਾਲੇ ਨੇ। 8:30 ਹੋ ਚੁੱਕੇ ਨੇ, 9 ਵਜੇ ਤੱਕ ਸਾਰੇ ਆਰਟਿਸਟ ਪਹੁੰਚ ਜਾਣਗੇ, ਕਰਾਉਣਗੇ ਮੇਕਅਪ, ਖਾਵਾਂਗੇ ਪਰੌਂਠੇ ਤੇ ਕਰਾਂਗੇ ਕੰਮ। ਸੋ ਠੰਡ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਠੰਡ ਹੈ ਤੇ ਠੰਡ ਵਿੱਚ ਆਪਣਾ ਬਚਾਅ ਰੱਖੋ। ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਹਾਂ ਨੈਕਸਟ। ਦੋਸਤੋ, ਪਹੁੰਚ ਚੁੱਕੇ ਹਾਂ ਮੇਕਅਪ ਰੂਮ ਵਿੱਚ ਸੁੱਖੀ ਬਟਾਲਵੀ ਕੋਲ। ਸੁੱਖੀ ਬਟਾਲਵੀ ਲੱਗੀ ਹੈ ਮੇਰਾ ਮੇਕਅਪ ਕਰਨ। ਸੋ 3 ਸਾਲ ਬਾਅਦ ਸੂਟ ਪਾਇਆ, ਕਲਰ ਦੱਸ ਦਿਓ ਕਿਵੇਂ ਦਾ ਲੱਗਦਾ, ਕਿਵੇਂ ਦਾ ਨਹੀਂ। ਖੁੱਲਾ ਹੋ ਗਿਆ ਥੋੜਾ ਜਿਹਾ। ਹੈਲੋ।
ਸੂਟ ਇਹਨਾਂ ਦੇ ਬਹੁਤ ਸੋਹਣਾ ਲੱਗ ਰਿਹਾ ਹੈ। ਕਹਿ ਰਹੇ ਨੇ ਵੀ 3 ਸਾਲ ਬਾਅਦ, ਪਰ ਮੈਂ ਤਾਂ ਨਹੀਂ ਮੰਨਦੀ ਹੈਗੀ ਵੀ 3 ਸਾਲ ਪੁਰਾਣਾ ਸੂਟ ਹੋ ਸਕਦਾ ਇਹ।
3 ਸਾਲ ਬਾਅਦ ਪਾਇਆ, 3 ਸਾਲ ਤੋਂ ਵੀ ਹੈਗਾ, 4 ਸਾਲ ਪੁਰਾਣਾ ਆ, ਪਰ ਪਾਇਆ 3 ਸਾਲ ਬਾਅਦ, ਇੱਕ ਸਾਲ ਹੀ ਪਾਇਆ ਸੀ ਬਸ। ਉਸ ਤੋਂ ਬਾਅਦ ਮੈਂ ਜ਼ਿਆਦਾ ਮੋਟੀ ਹੋ ਗਈ ਸੀ, ਪਾਇਆ ਨਹੀਂ। ਹੁਣ ਮੈਂ ਕਿਹਾ ਪਾ ਕੇ ਦੇਖਾਂ ਸੂਟ, ਤੇ ਉਹ ਮੇਰੇ ਮੇਚ ਆ ਗਿਆ ਤੇ ਥੋੜਾ ਜਿਹਾ ਮੋਢੇ ਡਿੱਗਦੇ ਆ, ਸ਼ਾਇਦ ਮੈਂ ਮੋਢਿਆਂ ਤੋਂ ਪਤਲੀ ਹੋ ਗਈ ਹੋਊਗੀ। ਤੇ ਹੋਰ ਸੁਣਾ, ਕਿੱਦਾਂ, ਠੀਕ ਠਾਕ ਆ?
ਹੂੰ। ਮੈਂ ਬਹੁਤ ਵਧੀਆ ਜੀ, ਮੈਂ ਪਹੁੰਚੀ ਹੋਈ ਹਾਂ ਮੈਮ ਦੇ ਨਾਲ ਹੀ, ਇਹਨਾਂ ਦਾ ਕਰਨ ਲੱਗੇ ਆਪਾਂ ਮੇਕਅਪ।
ਤੇ ਪਿੱਛੇ ਆ ਗਈ ਹੈ ਸਿਮਰਨ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਿਮਰਨ।
ਠੀਕ ਹੋ?
ਹਾਂਜੀ ਮੈਮ, ਵਧੀਆ ਜੀ।
ਘਰ ਪਰਿਵਾਰ ਠੀਕ ਹੈ?
ਹਾਂਜੀ, ਵਧੀਆ ਜੀ।
ਸਪੈਸ਼ਲੀ ਤੇਰਾ ਡੈਡੀ ਠੀਕ ਹੈ?
ਡੈਡੀ ਐਨ ਜਮਾ ਓਕੇ।
ਡੈਡੀ ਨੂੰ ਬਲੌਗ ਦਿਖਾ ਦੇ। ਮੰਮੀ ਠੀਕ ਹੈ?
ਡੈਡੀ ਵੈਸੇ
ਮੰਮੀ ਦਾ ਵੀ, ਮੰਮੀ ਨਾਰਾਜ਼ ਨਾ ਹੋ ਜਾਵੇ।
ਨਹੀਂ ਨਹੀਂ, ਡੈਡੀ ਵਲੌਗ ਦੇਖਦੇ ਆ ਤੁਹਾਡੇ।
ਦੇਖਦੇ ਆ ਬਸ ਫਿਰ ਤੇਰੇ ਡੈਡੀ ਨੂੰ ਸਪੈਸ਼ਲ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਹਾਂ।
ਤੇ ਚੱਪਲਾਂ ਭੇਜੀਆਂ ਸੀ ਉਹਨੇ ਮੇਰੇ ਵਾਸਤੇ ਤੇਰੇ ਕੋਲ, ਚੱਪਲਾਂ ਲਈ ਸਪੈਸ਼ਲੀ thank you sir ਹੋਣਾ ਦਾ, ਮੈਮ the we thank you, ਤੁਹਾਡੀ ਮੰਮੀ ਦਾ। ਹੱਸੀ ਕਿਉਂ ਜਾਂਦੇ ਆ? ਜੇ ਕੋਈ ਸਪੈਸ਼ਲ ਚੀਜ਼ ਕਿਸੇ ਨੇ ਗਿਫਟ ਭੇਜਿਆ, ਤੇਰੇ ਡੈਡੀ ਨੇ, ਤੇਰੀ ਮੰਮੀ ਨੇ, ਤੇ ਮੈਂ thank you ਕਰ ਰਹੀ। ਹੁਣ ਮੈਨੂੰ ਵੀ ਹਾਸਾ ਆ ਗਿਆ, ਸ਼ਾਇਦ ਵਲੌਗ ਦੇਖ ਕੇ ਤਾਂ ਡੈਡੀ ਵੀ ਹੱਸੂਗਾ, ਕਿਉਂਕਿ ਇਹਨਾਂ ਦੀ ਫੈਮਿਲੀ ਨੂੰ ਮੈਂ ਮਿਲੀ ਨਹੀਂ, ਪਰ ਗੱਲਾਂ ਬਾਤਾਂ ਵਿੱਚ ਪਤਾ ਲੱਗਦਾ ਕਿ ਬਹੁਤ ਹੀ ਵਧੀਆ ਆ, ਬਹੁਤ ਹੀ ਜ਼ਿਆਦਾ ਵਧੀਆ। ਸੋ ਸੁੱਖੀ ਬਟਾਲਵੀ ਨੂੰ ਆ ਰਿਹਾ ਫੋਨ, ਤੇ ਸੁੱਖੀ ਫੋਨ ਸੁਣ ਲੈ, ਕੋਈ ਗੱਲ ਨਹੀਂ, ਨੋ ਪ੍ਰੋਬਲਮ।
ਹਾਂਜੀ। ਹਾਂਜੀ, ਅਵਤਾਰ ਸਰ ਦਾ ਫੋਨ ਆਇਆ। ਹੈਲੋ। ਹਾਂਜੀ।
ਤੇ ਅੱਜ ਦੇਖੋ ਸਾਡਾ ਕੀ ਕਰੈਕਟਰ ਹੈ, ਕੀ ਨਹੀਂ।
ਅੱਛਾ, ਅਵਤਾਰ ਸਰ ਪੁੱਛ ਰਹੇ ਨੇ ਕਿ ਵੀ ਮੈਂ ਸੂਟ ਦੋ ਲੈ ਕੇ ਆਉਣੇ ਨੇ ਕਿ ਇੱਕ ਲੈ ਕੇ ਆਉਣਾ ਹੈ?
ਤੁਸੀਂ ਬਾਲ ਖੋਲ।
ਤੇ ਹੁਣ ਸਰ ਨੂੰ ਪੁੱਛ ਕੇ ਇਹਨਾਂ ਨੂੰ ਦੱਸਦੇ ਆ।
ਅਵਤਾਰ ਸਰ ਨਹੀਂ, ਇਹ ਨਾਭੇ ਸੌ ਵਾਲੇ ਅਵਤਾਰ, ਅਵਤਾਰ ਉਹਨਾਂ ਨੇ ਵੀ ਆਉਣਾ ਸੀ।
ਅਵਤਾਰ ਭੁੱਲਰ, ਅਵਤਾਰ ਭੁੱਲਰ।
ਓਹੋ, ਅੱਛਾ ਜੀ, ਚਲੋ ਸਰ 3 ਸੂਟ ਲੈ ਆਓ ਜੀ,
ਹਾਂਜੀ, ਤਿੰਨ ਸੂਟ ਲਿਆਓ ਸਰ, ਤਿੰਨ ਸੂਟ ਲਿਆਓ।
ਇੱਕ ਪਾ ਕੇ, 2 ਬੈਗ 'ਚ ਪਾ ਕੇ।
ਆਪਣੇ ਦੋਸਾਂਝ ਮੈਡਮ ਵਲੌਗ ਬਣ ਰਿਹਾ ਸੀਗਾ ਨਾਲ ਨਾਲ।
ਤੇ ਆ ਜਾਓ ਸਰ ਫਿਰ ਤਿੰਨ ਸੂਟ ਲੈ ਕੇ। ਹਾਂ, ਠੀਕ ਹੈ ਸਰ, ਓਕੇ ਜੀ।
ਠੀਕ ਹੈ ਜੀ, ਓਕੇ ਬਾਏ, ਬਣੇ ਰਹੋ ਬਲੌਗ ਦੇ ਨਾਲ। ਹੁਣ ਮਿਲਦੇ ਆ ਤੁਹਾਨੂੰ ਮੇਕਅਪ ਕਰਾਉਣ ਤੋਂ ਬਾਅਦ ਤੇ ਸੋਹਣੇ ਸੋਹਣੇ ਚਿਹਰੇ ਨੂੰ ਹੋਰ ਸੋਹਣਾ ਬਣਾਉਣਾ ਆ ਸੁੱਖੀ ਬਟਾਲਵੀ ਨੇ। ਬਣੇ ਰਹੋ ਬਲੌਗ ਦੇ ਨਾਲ। ਟੈਂ ਟੈਂ ਟੈਂ। ਲਓ ਬਈ ਦੋਸਤੋ, ਮੇਰਾ ਮੇਕਅਪ ਹੋ ਗਿਆ ਤੇ ਸਿਮਰਨ ਕਰਾਉਣ ਲੱਗੀ ਆ ਸੁੱਖੀ ਬਟਾਲਵੀ ਤੋਂ ਮੇਕਅਪ। ਸੋ ਕਿਵੇਂ ਦੀ ਲੱਗ ਰਹੀ ਆ?
ਮੈਮ ਤਾਂ ਬਣ ਗਏ ਸੋਹਣੇ ਤੇ ਹੁਣ ਆਪਾਂ ਬਣਨ ਲੱਗੇ ਹਾਂ ਸੋਹਣੇ।
ਮੇਕਅਪ ਮੇਰਾ ਮਦਰ ਕਰੈਕਟਰ ਹੀ ਆ, ਸ਼ਾਇਦ ਨੂੰਹ ਵਾਲਾ ਵੀ ਹੈ ਇੱਕ।
ਮਦਰ।
ਬਾਕੀ ਦੇਖੋ ਕੀ ਕਰਦੇ ਆ ਕੀ ਨਹੀਂ। ਆਪਾਂ ਤਿਆਰ ਹੋ ਗਏ ਆ ਬਿਲਕੁਲ, ਹੁਣ ਜਾ ਕੇ ਥੱਲੇ ਨਾਸ਼ ਮਾਰਨਾ ਨਾਸ਼ਤੇ ਦਾ, ਨਾਸ਼ਤੇ ਦਾ ਨਾਸ਼ ਕਰਨਾ। ਸੋ ਮੈਂ ਜਾ ਕੇ ਨਾਸ਼ਤੇ ਦਾ ਨਾਸ਼ ਕਰਦੀ ਹਾਂ, ਤੁਸੀਂ ਵੀ ਆਓ ਮੇਰੇ ਮਗਰ ਜਲਦੀ ਜਲਦੀ, ਬਣੇ ਰਹੋ ਬਲੌਗ ਦੇ ਨਾਲ।
ਮੇਰੀ ਤਾਂ ਆਹੀ ਹਾਲਤ ਰਹਿਣੀ ਆ ਫੇਸ ਦੀ, ਮੇਰੀ ਨਹੀਂ ਸੁਧਰਦੀ ਹੈਗੀ।
ਨਹੀਂ, ਕੋਈ ਗੱਲ ਨਹੀਂ, ਤੈਨੂੰ ਅਸੀਂ ਗੋਰੀ ਬਣਾਵਾਂਗੇ ਫਿਲਟਰ ਲਾ ਕੇ। ਸਾਨੂੰ ਸੋਹਣੀ ਬਣਾ ਦਿੰਦੀ ਆ, ਆਪਣੇ ਮੇਕਅਪ ਕਰਦੀ ਨਹੀਂ, ਆਪ ਇੱਦਾਂ ਰਹਿੰਦੀ ਆ। ਸੋ ਇਹ ਹੈਗੀ ਆ ਸਾਡੀ ਇੱਕ ਤਰ੍ਹਾਂ ਦੀ ਬਰਾਊਨ ਗਰਲ, ਇਹ ਨੈਣ ਨਕਸ਼ ਬਹੁਤ ਪਿਆਰੇ ਆ ਤੇ ਬੜੀ ਇਹ ਘੈਂਟ ਹੈ ਤੇ ਐਕਟਿੰਗ ਵੀ ਅੱਜ ਕੱਲ੍ਹ ਕਰਨ ਲੱਗ ਪਈ ਆ। ਕੱਲ੍ਹ ਇੰਦਰ ਦੇ ਸੈੱਟ ਤੇ ਗਈ ਜੱਟ ਵੀ ਟਰੈਕਟਰਸ ਤੇ, ਤੇ ਨਰਾਲੇ ਬਾਬੇ ਦੀ ਬਣੀ ਭਗਤਣੀ ਤੇ ਇੰਦਰ ਦੇ ਸੈੱਟ ਤੇ
ਮਤਲਬ ਇਹਨਾਂ ਨੇ ਮੈਨੂੰ ਆਪਣੇ ਨਾਲ ਨਾਲ ਹੀ ਰੱਖਣਾ ਆ ਤੇ ਆਪਾਂ ਫੜ ਲਿਆ ਪੱਲਾ ਭਗਤਣੀ ਦਾ।
ਨਾਲੇ ਰਹਿਣਾ। ਤੇ ਆਉਣ ਵਾਲੀ ਨੰਦ ਵਿੱਚ, ਹਾਂ ਨੰਦ ਵਿੱਚ ਸਾਡੀ ਸਿਮਰਨ ਆ ਰਹੀ ਹੈ ਸਾਡੇ ਨਾਲ ਜੱਸੇ ਦੀ ਬਹੂ ਬਣ ਕੇ।
ਕਿਵੇਂ ਪਹਿਲਾਂ ਮੈਂ ਫੜਿਆ ਸੀ।
ਸੋ ਦੇਖਦੇ ਹਾਂ ਇਹਦੀ ਲੋਟਰੀ ਜਿਹੜੀ ਪਾਈ ਹੋਈ ਆ ਕਦੋਂ ਨਿਕਲਦੀ ਆ। ਸੋ ਇਹ ਫਾਈਨਲ ਆ ਜੱਸੇ ਦੀ ਕਰੈਕਟਰ, ਬਹੂ ਦੇ ਕਰੈਕਟਰ ਵਿੱਚ। ਸੋ ਆਉਣ ਵਾਲੇ ਦਿਨਾਂ ਵਿੱਚ ਸੁੱਖੀ ਵੀ ਜਾ ਰਹੀ ਹੈ ਜੱਟ ਵੀ ਟਰੈਕਟਰਸ ਤੇ, ਸਾਰੀਆਂ ਘੈਂਟ ਘੈਂਟ ਜਾ ਕੇ ਉੱਥੇ ਸੁਪਰ ਡੂਪਰ ਹਿੱਟ ਬਣਾ ਦੇਣੀਆਂ, ਜਿਵੇਂ ਮੈਂ ਸੁਪਰ ਡੂਪਰ ਹਿੱਟ ਹੋਈ ਆ। ਸੋ ਬਾਕੀ ਉਹ ਚੈਨਲ ਇੱਦਾਂ ਦਾ ਹੈ ਜਿਹੜਾ ਬਹੁਤ ਹਾਈਪ ਤੇ ਆ, ਸਾਰਿਆਂ ਨਾਲੋਂ ਵੱਧ ਚੱਲ ਰਿਹਾ ਤੇ 5 ਲੱਖ ਇੱਕ ਦਿਨ ਦਾ ਵਿਊ ਆ। ਸੋ ਮੇਰੇ ਨਾਲ ਮੇਰੀ Kuldeep Dosanjh ਐਂਡ ਪਾਰਟੀ ਜਿੰਦਾਬਾਦ।
ਧੁੰਦਲਾ ਜੀ, ਉਹ ਧੁੰਦ ਪੈ ਰਹੀ ਹੈ ਨਾ ਅੰਦਰ।
ਲਓ ਜੀ ਦੋਸਤੋ, ਜਸ ਮਾਨਸਾ ਬਹੁਤ ਟਾਈਮ ਬਾਅਦ ਆਇਆ। ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਕੰਮ ਕਰ, ਸਿਹਤ ਠੀਕ ਹੈ? ਤੈਨੂੰ ਜਦੋਂ ਫੋਨ ਕਰੋ ਉਸੇ ਵੇਲੇ ਕਹਿੰਦਾ ਤਾਂ ਗਲੂਕੋਜ਼ ਲੱਗਾ ਅੱਜ।
ਜਮਾ ਓਕੇ ਹੈ। ਨਹੀਂ, ਉਦੋਂ ਜ਼ਿਆਦਾ ਬਿਮਾਰ ਹੋ ਗਿਆ ਸੀਗਾ ਜੀ।
ਜੇ ਇਹਦੇ ਗਲੂਕੋਜ਼ ਲੱਗਦੇ ਨੇ, ਫਿਰ ਸਾਡਾ ਕੀ ਬਣੂ ਜੀ?
ਜ਼ਿਆਦੇ ਹੋ। ਤੇ ਮਗਰ ਸਾਡਾ ਹੀਰੋ ਪਾਤੜਾਂ ਤੋਂ ਦਰਸ਼ਨ, ਤੇ ਇੱਧਰ ਭੁੱਲਰ ਸਾਹਿਬ।
ਬਸ ਜੀ, ਰਹਿਣ ਦਿਓ, ਰਹਿਣ ਦਿਓ।
ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ, ਠੀਕ ਠਾਕ ਹੋ?
ਜੀ। ਬਹੁਤ ਵਧੀਆ ਜੀ, ਜਮਾਂ ਆਨੰਦ।
ਚੜ੍ਹਦੀ ਕਲਾ ਚੋ? ਅੱਛਾ ਜੀ, ਇੱਧਰ ਹੈਗੀ ਹੈ ਰਵਿੰਦਰ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਦੋਸਾਂਝ ਮੈਨੂੰ ਬਹੁਤ ਗਾਲਾਂ ਕੱਢਦੀ ਹੈ, ਪਰ ਪਿਆਰ ਅੰਦਰੋਂ ਬਹੁਤ ਆ ਸਾਡਾ। ਇਹ ਸੈੱਟ ਤੇ ਹੀ ਹੈ ਇਹ ਇਹੀ ਜੀ, ਪਰ ਅੰਦਰੋਂ ਪਿਆਰ ਬਹੁਤ ਕਰਦੀ ਹੈ ਮੈਨੂੰ, ਗਾਲਾਂ ਬਹੁਤ ਦਿੰਦੀ ਹੈ ਮੈਨੂੰ ਇਹ।
ਠੀਕ ਹੈ ਜੀ। ਤੇ ਇੱਧਰ ਦੜਵੇ ਤੋਂ ਮੈਡਮ ਆਈ। ਮੈਡਮ ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪ੍ਰੀਤ ਹੈ ਜੀ।
ਜਸਪ੍ਰੀਤ, ਓਕੇ।
ਹਾਂਜੀ।
ਜਾਣਦਾ ਸੀ ਤੁਹਾਡਾ ਬੰਦੋਬਸਤ ਕਰਤਾ, ਦਰਸ਼ਨ ਨਾਲ ਤੁਸੀਂ ਮੋਟਰਸਾਈਕਲ ਤੇ ਜਾਣਾ। ਇਹ ਮੈਂ ਬਲੌਗ ਦੇ ਵਿੱਚ ਕਹਿ ਦਿੱਤਾ, ਮੈਂ ਕਿਹਾ ਸ਼ਰਮਿੰਦਾ ਹੋਇਆ ਲੈ ਕੇ ਜਾਊਗਾ, ਮਾੜੀ ਮੋਟੀ ਤਾਂ ਸ਼ਰਮ ਖਾਊਗਾ ਹੀ।
ਅੱਛਾ ਜੀ। ਹਾਂਜੀ ਹਾਂ।
ਪਤਾ ਕੀ ਹੈ ਜੀ, ਇੱਕ ਮਿੰਟ, ਲੈ ਤਾਂ ਜਾਊਂਗਾ ਜੀ, ਵੀ ਮੋਟਰਸਾਈਕਲ ਦੇ ਆਧਾਰ ਕਾਰਡ ਨਹੀਂ ਚੱਲਦਾ ਜੀ।
ਸਾਡੇ ਜਗਨਾਰ ਸਰ।
ਸਤਿ ਸ਼੍ਰੀ ਅਕਾਲ ਜੀ।
ਪਿਛਲੇ ਐਤਵਾਰ ਵੋਟਾਂ 'ਚ ਡਿਊਟੀ ਲੱਗੀ ਹੋਣ ਕਰਕੇ ਨਹੀਂ ਆ ਸਕੇ, ਤੁਹਾਡੇ ਦਰਸ਼ਨ ਨਹੀਂ ਕੀਤੇ। ਅੱਜ ਮੇਰੇ ਸੂਟ ਨਾਲ ਦੀ ਪੱਗ ਬੰਨੀ ਹੋਈ ਆ, ਫੋਟੋ ਕਰਾਉਣੀ ਬਣਦੀ ਆ। ਅੱਜ ਫੇਸਬੁੱਕ ਤੇ ਤੁਹਾਡੇ ਨਾਲ ਫੋਟੋ ਪਾਈ ਜਾਊਗੀ। ਹਰਵੀਰ ਸਰ ਦਾ ਨੰਬਰ ਕੱਟਤਾ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ।
ਅੱਜ ਕੀ ਸਟੋਰੀ ਲੈ ਕੇ ਆਏ? ਦੋ ਸਟੋਰੀਆਂ ਕਰਨੀਆਂ, ਵਧੀਆ ਨੇ।
ਹਾਂਜੀ, ਬਹੁਤ ਵਧੀਆ।
ਅੱਛਾ ਜੀ।
ਪਹਿਲੀ ਸਟੋਰੀ ਕਰੇਵਾ।
ਅੱਛਾ ਜੀ।
ਤੇ ਦੂਜੀ ਹੈਗੀ ਆ, ਉਹਦਾ ਨਾਮ ਹਜੇ ਬਾਅਦ ਚ ਰੱਖਾਂਗੇ।
ਭੁੱਲ ਗਏ? ਜਲੇਬੀ ਖਾ ਲਈ ਤੁਸੀਂ?
ਹਾਂ।
ਅੱਛਾ, ਆ ਲਓ ਜੀ, ਆ ਜਗਨਾਰ ਸਰ ਜਲੇਬੀਆਂ।
ਦੋਸਤੋ, ਜਿਹੜੀ ਇਹ ਮੈਡਮ ਇਹਨਾਂ ਨੇ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਹੈ।
ਉਹ ਜਗਨਾਰ ਸਰ ਨੇ ਹਾਂ ਬਿਲਕੁਲ, ਆਪਣੇ ਹੱਥਾਂ ਨਾਲ ਜਲੇਬੀਆਂ ਲਿਆਂਦੀਆਂ ਸੀ, ਖਾਧੀਆਂ, ਖਵਾਈਆਂ ਨਹੀਂ, ਉਹ ਵੱਖਰੀ ਗੱਲ ਹੈ।
ਤੇ ਅੱਜ ਤਾਂ ਹੀ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਨੇ ਜ਼ਿਆਦਾ।
ਬਿਲਕੁਲ ਜੀ।
ਇਹ ਬਹਾਨਾ ਤਾਂ ਇਹਨਾਂ ਨੇ ਹੋਰ ਬਣਾਇਆ ਹੈ, ਪਰ ਗੱਲ ਅੰਦਰੋਂ ਕੋਈ ਹੋਰ ਹੈ, ਐ ਨਹੀਂ।
ਲਓ ਜੀ, ਪਰੌਂਠੇ ਸਾਰਿਆਂ ਨੇ ਖਾ ਲਏ ਆ, ਸਾਰੀ ਟੀਮ ਸਾਡੀ ਹੁਣ ਸਿਰਫ ਸਿਮਰਨ ਤੇ ਸੁੱਖੀ ਰਹਿ ਗਈ ਆ। ਤੇ ਬਾਕੀ ਮਿਲਦੇ ਆ, ਬਣੇ ਰਹੋ ਬਲੌਗ ਦੇ ਨਾਲ।
ਮੈਮ, ਹੋਰ ਉਹਨਾਂ ਨੂੰ ਵੀ ਦਿਖਾ ਦਿੰਦੇ ਜੀ।
ਹੈ?
ਇਹਨਾਂ ਨੂੰ ਲਾਈਵ 'ਚ ਗੱਲ ਜੀ ਪੁੱਛਦੇ ਸੀ ਇਹਨਾਂ ਬਾਰੇ ਜੀ। ਦਰਸ਼ਨ ਕਰਾਤੇ ਜੀ?
ਦਰਸ਼ਨ ਕਰਾਤੇ। ਸੋ ਦੋਸਤੋ, ਬਣੇ ਰਹੋ ਬਲੌਗ ਦੇ ਨਾਲ। ਅਸੀਂ ਹੁਣ ਸ਼ੂਟ ਸ਼ੁਰੂ ਕਰ ਲਈਏ।
ਤੇਲ ਦੀ ਧਾਰ ਦੇਖ।
ਇਹ ਅਲਸੀ ਦਾ ਤੇਲ ਲਓ ਜੀ, ਮੈਂ ਦਰਸ਼ਨ ਨੂੰ ਗਿਫਟ ਦੇ ਦਿੱਤਾ।
ਨਹੀਂ ਮੈਮ, ਇਹ ਤੇਲ ਹੀ ਕਿਉਂ ਦਿੱਤਾ ਜੀ ਤੁਸੀਂ? ਨਾਲੇ ਤਾਂ ਕਹਿੰਦੇ ਜੀ, ਮੈਨੂੰ ਤਾਂ ਸਾਰੇ ਐਂ ਕਹਿੰਦੇ ਨੇ
ਮੈਂ ਕਿਹਾ ਤੇਰੀਆਂ ਹੱਡੀਆਂ ਨਹੀਂ, ਤੇਰੀਆਂ ਹੱਡੀਆਂ ਕਮਜ਼ੋਰ ਕਰਕੇ ਅਲਸੀ ਨਾਲ ਹੱਡੀਆਂ 'ਚ ਦਰਦ ਨਹੀਂ ਹੁੰਦਾ। ਕੌਣ ਕੌਣ ਇਸ ਗੱਲ ਨਾਲ ਸਹਿਮਤ ਆ?
ਬਿਲਕੁਲ ਜੀ, ਦਰਸ਼ਨ ਨੂੰ ਚਾਹੀਦਾ ਸੀ, ਤੇਲ ਦੇਣਾ ਚਾਹੀਦਾ ਸੀ।
ਮੈਂ ਤੇਲ ਦੇਖ, ਤੇਲ ਦੀ ਧਾਰ ਦੇਖ।
ਸਰ ਜੀ, ਦੇਖਿਓ ਕਿਤੇ ਤੇਲ ਤੋਂ ਤਿਲਕ ਕੇ ਡਿੱਗ ਜਾ ਜੀ, ਫਿਰ ਤਾਂ ਪਹਿਲੀ ਨੂੰ ਸੱਟ ਬਹੁਤ ਵੱਜੂ ਸਿੱਧੀ ਹੱਡੀ ਤੇ ਜੀ।
ਇਹ ਖਾਣ ਦੇ ਫਾਇਦੇ ਬਹੁਤ ਨੇ ਇਹਦੇ।
ਇਹ ਦੇਖ ਲਓ ਬਈ, ਇਹ ਸਾਡੀ ਕੁਲਦੀਪ ਮੈਮ ਯਾਨੀ ਕਿ ਸਰਜੀਤ ਕੌਰ ਦੀ ਜ਼ਿੰਮੇਵਾਰੀ ਪੈਣੀ ਹੈ ਜੇ ਮੈਨੂੰ ਕੁਝ ਵੀ ਹੋ ਗਿਆ।